ਤਾਂ ਅਰੋੜਾ ਸਾਹਿਬ, ਇੱਕ ਕੱਲ ਜੋ ਬਲਾਸਟ ਹੋਇਆ ਮਜੀਠਾ ਦੇ ਵਿੱਚ, ਉਹਦੇ ਤੇ ਹੁਣ ਆਬਜੈਕਸ਼ਨ BIKRAM MAJITHIA ਵੱਲੋਂ ਵੀ ਜਤਾਇਆ ਗਿਆ ਕਿ ਉਹ ਬਲਾਸਟ ਤੇ ਪ- ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਾਇਰ ਫਟਣ ਦੀ ਗੱਲਬਾਤ ਡੀਐਸਪੀ ਵੱਲੋਂ ਉੱਥੋਂ ਦੇ ਕਹੀ ਗਈ ਹੈ। ਅ, ਇਹਦੇ ਵਿੱਚ ਟਾਇਰ ਫਟਿਆ ਸੀ, ਉਹ ਕਹਿੰਦੇ ਬਲਾਸਟ ਵੀ ਕੋਈ ਹੋਇਆ ਸੀ, ਟਾਇਰ ਫਟਿਆ ਸੀ ਮਜੀਠਾ
ਕੀ ਫਟਣ ਦੀ ਜੀ? ਕਿੱਥੇ?
ਮਜੀਠਾ ਪੁਲਿਸ
ਦੇ ਵਿੱਚ, ਥਾਣੇ ਦੇ ਵਿੱਚ ਜਿਹੜਾ ਹੋਇਆ ਸੀ, ਕੱਲ ਰਾਤ ਹੋਇਆ ਸੀ।
ਮਜੀਠਾ ਜੀ, ਮਜੀਠਾ ਪੁਲਿਸ ਸਟੇਸ਼ਨ।
ਨਹੀਂ, ਤੇ ਉਹਦੇ ਚ ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਟਾਇਰ ਫਟਿਆ।
ਪੁਲਿਸ ਕਹਿ ਰਹੀ ਹੈ ਕਿ ਟਾਇਰ ਫਟਿਆ। ਮਜੀਠੀਆ ਸਾਹਿਬ ਦਾ ਕਹਿਣਾ ਕਿ ਉਹ ਬਲਾਸਟ ਸੀਗਾ ਤੇ ਕਿਸੇ ਨੇ ਹਾਂ ਹੈਪੀ
ਇੱਕ ਪੋਸਟ ਵੀ ਆਈ ਹੈ ਜੀ, ਹੈਪੀ
ਨਹੀਂ, ਉਹ ਮੈਂ ਉਹ ਮੈਂ ਉਹ
ਪਾਸੀਆ ਨੇ ਉਹਦੀ
ਪਾਸੀਆ ਵੱਲੋਂ ਪੋਸਟ ਪਾਈ ਗਈ ਹੈ।
ਮੈਂ to be to be very honest, ਮੈਂ ਦੇਖਿਆ ਨਹੀਂ ਹੈਗੇ ਜੋ ਤੁਸੀਂ ਕਹਿ ਰਹੇ ਹੋ।
claim ਕੀਤਾ ਵੀ ਮੈਂ ਕਰਾਇਆ ਬਲਾਸਟ।
ਮੈਨੂੰ ਉਹਦੇ ਕੋਲ ਪੂਰੇ ਅ, ਮੇਰੇ ਕੋਲ ਪੂਰੇ ਫੈਕਟਸ ਨਹੀਂ ਹੈਗੇ, ਪਰ ਡੈਫੀਨੇਟਲੀ ਇਹ ਅ, ਮਜੀਠੀਆ ਸਾਹਿਬ ਨੂੰ ਜਾਂ ਕਿਸੇ ਨੂੰ ਵੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੋ ਵੀ, ਚਾਹੇ ਟਾਇਰ ਫਟੇ ਤੇ ਚਾਹੇ ਬਲਾਸਟ ਹੈ, ਜੋ ਵੀ ਹੈ, ਉਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੈ ਜਿਹੜਾ ਉਹ ਸਾਹਮਣੇ ਆਏਗਾ, ਅੰਡਰ ਇਨਵੈਸਟੀਗੇਸ਼ਨ ਹੋਏਗਾ ਇਹ ਜੇ। ਪਰ definitely I check it check it up with D G P also.
Sir, Harmandir ਸਾਹਿਬ ਦੇ ਵਿੱਚ ਜਿਹੜੇ ਕੱਲ ਨਰਾਇਣ ਸਿੰਘ ਚੌਰਾ ਨੇ ਕੀਤਾ ਹੈ ਉੱਥੇ ਹਮਲਾ, ਉਹਦੇ ਬਾਰੇ ਇਹ ਗੱਲ ਇਹ ਹੈ ਕਿ ਉਹ ਕੋਈ ਡੀਐਸਪੀ ਸੀਗੇ ਉੱਥੇ, ਉਹਨਾਂ ਨੂੰ ਤਿੰਨ ਦਿਨ ਪਹਿਲਾਂ ਹੱਥ ਨਾਲ ਦਾ ਮਿਲਿਆ ਉਹਨਾਂ ਨੂੰ ਉੱਥੇ ਤੇ ਵੀਡੀਓ ਵੀ ਆਈ ਹੈ ਤੇ ਉੱਪਰ ਕਾਰਵਾਈ ਨਹੀਂ ਕੋਈ ਹੋਈ।
ਹੋਰ ਜੀ? ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਇਹ ਗੱਲ ਤੁਹਾਡੀ ਠੀਕ ਹੈ ਕਿ ਉਹਨਾਂ ਦੀ ਵੀਡੀਓ ਹੱਥ ਮਿਲਾਉਣ ਸਾਹਮਣੇ ਆਈ ਹੈ, ਪਰ ਹੱਥ ਮਿਲਾਉਣ ਦੇ ਨਾਲ ਮੈਂ ਇਹ ਵੀ ਅ, ਖੈਰ ਡੀਜੀਪੀ ਸਾਹਿਬ ਨੂੰ, ਸੀਐਮ ਸਾਹਿਬ ਨੇ ਵੀ ਕਿਹਾ, ਮੇਰੀ ਵੀ ਗੱਲ ਹੋਈ ਹੈ ਕਿ ਸਾਰੇ ਸਾਰੇ ਮੈਟਰ ਨੂੰ ਇਨਵੈਸਟੀਗੇਟ ਕੀਤਾ ਜਾਵੇ। ਅ, ਕਿਸੇ ਨਾਲ ਵੀ ਕਿਸੇ ਤਰੀਕੇ ਦਾ ਵੀ ਕੋਈ ਵੀ ਇੱਕ ਪਰਸੈਂਟ ਵੀ ਕੋਈ ਲਿੰਕ ਹੋਏਗਾ ਜਾਂ ਇਨਵੋਲਵਮੈਂਟ ਹੋਏਗੀ, ਮੈਂ ਪੰਜਾਬ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਦੇ ਨਾਲ ਲਿਹਾਜ਼ ਨਹੀਂ ਕੀਤੀ ਜਾਊਗੀ। ਸੋ ਪਰ ਫਿਰ ਵੀ ਮੈਂ ਮੰਨ ਇਹ ਮੰਨ ਕੇ ਚੱਲਦਾ ਕਿ punjab police ਦੇ ਇੱਕ ਏਐਸਆਈ ਦੀ ਦੀ ਹਿੰਮਤ ਦੇ ਨਾਲ ਇਹ ਜਿਹੜਾ ਅ, ਸਾਰਾ ਅ, ਬਹੁਤ ਵੱਡਾ ਕਾਂਡ ਹੋ ਜਾਣਾ ਸੀਗਾ, ਉਹਦੇ ਵਿੱਚ punjab police ਨੇ ਵੀ ਚੰਗੀ ਭੂਮਿਕਾ ਜਿਹੜੀ ਨਿਭਾਈ ਹੈ, ਉਹਦੇ ਲਈ ਮੁਬਾਰਕਾਂ ਵੀ ਨੇ ਉਹਨਾਂ ਨੂੰ।
ਉਪ ਰਾਸ਼ਟਰਪਤੀ ਨੇ ਕਿਹਾ ਹੈਗਾ ਆ ਖੇਤੀਬਾੜੀ ਮੰਤਰੀ ਕੇਂਦਰ ਵਾਲਿਆਂ ਨੂੰ ਕਿ ਤੁਸੀਂ ਕਿਸਾਨਾਂ ਦੀਆਂ ਗੱਲਾਂ ਸੁਣੋ ਤੇ ਕਿਸਾਨਾਂ ਦੇ ਮਸਲਿਆਂ ਨੂੰ ਹੱਲ ਕਰੋ। ਕਿਉਂ ਨਹੀਂ ਹੱਲ ਹੋ ਰਿਹਾ ਹੈਗਾ?
ਇਹ ਤਾਂ ਦੇਖੋ, ਅਸੀਂ ਤਾਂ ਪਹਿਲੇ ਦਿਨ ਹੀ ਕਹਿੰਦੇ ਆ ਰਹੇ ਹਾਂ। ਹੁਣ ਉਪ ਰਾਸ਼ਟਰਪਤੀ ਸਾਹਿਬ ਵੱਲੋਂ ਇਹ ਬਿਆਨ ਦੇਣਾ, ਇਹਦਾ ਮਤਲਬ ਕਿ ਦੇਸ਼ ਦੀ ਲੀਡਰਸ਼ਿਪ ਔਰ ਬੀਜੇਪੀ ਦੀ ਲੀਡਰਸ਼ਿਪ ਇਹ ਮੰਨਦੀ ਤਾਂ ਹੈ ਕਿ ਕਿਸਾਨਾਂ ਦੇ ਮਸਲੇ ਮੁੱਦੇ ਜੈਨੂਇਨ ਨੇ, ਉਹਨਾਂ ਦੇ ਨਾਲ ਧੱਕਾ ਹੋ ਰਿਹਾ ਹੈ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈਗੀ। ਸੋ ਮੈਂ ਸਮਝਦਾ ਕਿ ਚਾਹੇ ਦੇਰ ਹੈ ਦਰੁਸਤ ਹੈ, ਉਪ ਰਾਸ਼ਟਰਪਤੀ ਸਾਹਿਬ ਵੱਲੋਂ ਇਹ ਕਹਿਣਾ ਅ, ਤੇ ਹੁਣ ਤਾਂ ਸ਼ਾਇਦ ਬੀਜੇਪੀ ਦੀ ਕੇਂਦਰ ਸਰਕਾਰ ਦੇ ਕੰਨਾਂ ਦੇ ਉੱਪਰ ਜੂੰ ਸਰਕ ਪਏ।
ਠੀਕ ਹੈ।
ਮਿਹਰਬਾਨੀ।
ਤਾਂ ਅਰੋੜਾ ਸਾਹਿਬ, ਇੱਕ ਕੱਲ ਜੋ ਬਲਾਸਟ ਹੋਇਆ ਮਜੀਠਾ ਦੇ ਵਿੱਚ, ਉਹਦੇ ਤੇ ਹੁਣ ਆਬਜੈਕਸ਼ਨ BIKRAM MAJITHIA ਵੱਲੋਂ ਵੀ ਜਤਾਇਆ ਗਿਆ ਕਿ ਉਹ ਬਲਾਸਟ ਤੇ ਪ- ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਟਾਇਰ ਫਟਣ ਦੀ ਗੱਲਬਾਤ ਡੀਐਸਪੀ ਵੱਲੋਂ ਉੱਥੋਂ ਦੇ ਕਹੀ ਗਈ ਹੈ। ਅ, ਇਹਦੇ ਵਿੱਚ ਟਾਇਰ ਫਟਿਆ ਸੀ, ਉਹ ਕਹਿੰਦੇ ਬਲਾਸਟ ਵੀ ਕੋਈ ਹੋਇਆ ਸੀ, ਟਾਇਰ ਫਟਿਆ ਸੀ ਮਜੀਠਾ
ਕੀ ਫਟਣ ਦੀ ਜੀ? ਕਿੱਥੇ?
ਮਜੀਠਾ ਪੁਲਿਸ
ਮਜੀਠਾ ਜੀ, ਮਜੀਠਾ ਪੁਲਿਸ ਸਟੇਸ਼ਨ।
ਦੇ ਵਿੱਚ, ਥਾਣੇ ਦੇ ਵਿੱਚ ਜਿਹੜਾ ਹੋਇਆ ਸੀ, ਕੱਲ ਰਾਤ ਹੋਇਆ ਸੀ।
ਨਹੀਂ, ਤੇ ਉਹਦੇ ਚ ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਟਾਇਰ ਫਟਿਆ।
ਪੁਲਿਸ ਕਹਿ ਰਹੀ ਹੈ ਕਿ ਟਾਇਰ ਫਟਿਆ। ਮਜੀਠੀਆ ਸਾਹਿਬ ਦਾ ਕਹਿਣਾ ਕਿ ਉਹ ਬਲਾਸਟ ਸੀਗਾ ਤੇ ਕਿਸੇ ਨੇ ਹਾਂ ਹੈਪੀ
ਇੱਕ ਪੋਸਟ ਵੀ ਆਈ ਹੈ ਜੀ, ਹੈਪੀ
ਨਹੀਂ, ਉਹ ਮੈਂ ਉਹ ਮੈਂ ਉਹ
ਪਾਸੀਆ ਨੇ ਉਹਦੀ
ਪਾਸੀਆ ਵੱਲੋਂ ਪੋਸਟ ਪਾਈ ਗਈ ਹੈ।
ਮੈਂ to be to be very honest, ਮੈਂ ਦੇਖਿਆ ਨਹੀਂ ਹੈਗੇ ਜੋ ਤੁਸੀਂ ਕਹਿ ਰਹੇ ਹੋ।
claim ਕੀਤਾ ਵੀ ਮੈਂ ਕਰਾਇਆ ਬਲਾਸਟ।
ਮੈਨੂੰ ਉਹਦੇ ਕੋਲ ਪੂਰੇ ਅ, ਮੇਰੇ ਕੋਲ ਪੂਰੇ ਫੈਕਟਸ ਨਹੀਂ ਹੈਗੇ, ਪਰ ਡੈਫੀਨੇਟਲੀ ਇਹ ਅ, ਮਜੀਠੀਆ ਸਾਹਿਬ ਨੂੰ ਜਾਂ ਕਿਸੇ ਨੂੰ ਵੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਜੋ ਵੀ, ਚਾਹੇ ਟਾਇਰ ਫਟੇ ਤੇ ਚਾਹੇ ਬਲਾਸਟ ਹੈ, ਜੋ ਵੀ ਹੈ, ਉਹਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੈ ਜਿਹੜਾ ਉਹ ਸਾਹਮਣੇ ਆਏਗਾ, ਅੰਡਰ ਇਨਵੈਸਟੀਗੇਸ਼ਨ ਹੋਏਗਾ ਇਹ ਜੇ। ਪਰ definitely I check it check it up with D G P also.
ਸਰ, ਹਰਮੰਦਰ ਸਾਹਿਬ ਦੇ ਵਿੱਚ ਜਿਹੜੇ ਕੱਲ ਨਰਾਇਣ ਸਿੰਘ ਚੌਰਾ ਨੇ ਕੀਤਾ ਹੈ ਉੱਥੇ ਹਮਲਾ, ਉਹਦੇ ਬਾਰੇ ਇਹ ਗੱਲ ਇਹ ਹੈ ਕਿ ਉਹ ਕੋਈ ਡੀਐਸਪੀ ਸੀਗੇ, ਉੱਥੇ ਉਹਨਾਂ ਨੂੰ ਤਿੰਨ ਦਿਨ ਪਹਿਲਾਂ ਹੱਥ ਨਾਲ ਦਾ ਮਿਲਿਆ ਉਹਨਾਂ ਨੂੰ ਤੇ ਵੀਡੀਓ ਵੀ ਆਈ ਹੈ ਤੇ ਉੱਪਰ ਕਾਰਵਾਈ ਨਹੀਂ ਕੋਈ ਹੋਈ।
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਇਹ ਗੱਲ ਤੁਹਾਡੀ ਠੀਕ ਹੈ ਕਿ ਉਹਨਾਂ ਦੀ ਵੀਡੀਓ ਹੱਥ ਮਿਲਾਉਣ ਸਾਹਮਣੇ ਆਈ ਹੈ, ਪਰ ਹੱਥ ਮਿਲਾਉਣ ਦੇ ਨਾਲ ਮੈਂ ਇਹ ਵੀ ਖੈਰ ਡੀਜੀਪੀ ਸਾਹਿਬ ਨੂੰ, ਸੀਐਮ ਸਾਹਿਬ ਨੇ ਵੀ ਕਿਹਾ, ਮੇਰੀ ਵੀ ਗੱਲ ਹੋਈ ਹੈ ਕਿ ਸਾਰੇ ਸਾਰੇ ਮੈਟਰ ਨੂੰ ਇਨਵੈਸਟੀਗੇਟ ਕੀਤਾ ਜਾਵੇ। ਕਿਸੇ ਨਾਲ ਵੀ ਕਿਸੇ ਤਰੀਕੇ ਦਾ ਵੀ ਕੋਈ ਵੀ ਇੱਕ ਪਰਸੈਂਟ ਵੀ ਕੋਈ ਲਿੰਕ ਹੋਏਗਾ ਜਾਂ ਇਨਵੋਲਵਮੈਂਟ ਹੋਏਗੀ, ਮੈਂ ਪੰਜਾਬ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਉਹਦੇ ਨਾਲ ਲਿਹਾਜ਼ ਨਹੀਂ ਕੀਤੀ ਜਾਊਗੀ। ਸੋ ਪਰ ਫਿਰ ਵੀ ਮੈਂ ਮੰਨ ਇਹ ਮੰਨ ਕੇ ਚੱਲਦਾ ਕਿ punjab police ਦੇ ਇੱਕ ਏਐਸਆਈ ਦੀ ਦੀ ਹਿੰਮਤ ਦੇ ਨਾਲ ਇਹ ਜਿਹੜਾ ਸਾਰਾ ਬਹੁਤ ਵੱਡਾ ਕਾਂਡ ਹੋ ਜਾਣਾ ਸੀਗਾ, ਉਹਦੇ ਵਿੱਚ punjab police ਨੇ ਚੰਗੀ ਭੂਮਿਕਾ ਜਿਹੜੀ ਨਿਭਾਈ ਹੈ, ਉਹਦੇ ਲਈ ਮੁਬਾਰਕਾਂ ਵੀ ਨੇ ਉਹਨਾਂ ਨੂੰ।
ਉਪ ਰਾਸ਼ਟਰਪਤੀ ਨੇ ਕਿਹਾ ਹੈਗਾ ਆ ਖੇਤੀਬਾੜੀ ਮੰਤਰੀ ਕੇਂਦਰ ਵਾਲਿਆਂ ਨੂੰ ਕਿ ਤੁਸੀਂ ਕਿਸਾਨਾਂ ਦੀਆਂ ਗੱਲਾਂ ਸੁਣੋ ਤੇ ਕਿਸਾਨਾਂ ਦੇ ਮਸਲਿਆਂ ਨੂੰ ਹੱਲ ਕਰੋ, ਕਿਉਂ ਨਹੀਂ ਹੱਲ ਹੋ ਰਿਹਾ ਹੈਗਾ?
ਇਹ ਤਾਂ ਦੇਖੋ, ਅਸੀਂ ਤਾਂ ਪਹਿਲੇ ਦਿਨ ਹੀ ਕਹਿੰਦੇ ਆ ਰਹੇ ਹਾਂ। ਹੁਣ ਉਪ ਰਾਸ਼ਟਰਪਤੀ ਸਾਹਿਬ ਵੱਲੋਂ ਇਹ ਬਿਆਨ ਦੇਣਾ, ਇਹਦਾ ਮਤਲਬ ਕਿ ਦੇਸ਼ ਦੀ ਲੀਡਰਸ਼ਿਪ ਔਰ ਬੀਜੇਪੀ ਦੀ ਲੀਡਰਸ਼ਿਪ ਇਹ ਮੰਨਦੀ ਤਾਂ ਹੈ ਕਿ ਕਿਸਾਨਾਂ ਦੇ ਮਸਲੇ ਮੁੱਦੇ ਜੈਨੂਇਨ ਨੇ, ਉਹਨਾਂ ਦੇ ਨਾਲ ਧੱਕਾ ਹੋ ਰਿਹਾ ਹੈ, ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਹੈਗੀ। ਸੋ ਮੈਂ ਸਮਝਦਾ ਕਿ ਚਾਹੇ ਦੇਰ ਹੈ ਦਰੁਸਤ ਹੈ, ਉਪ ਰਾਸ਼ਟਰਪਤੀ ਸਾਹਿਬ ਵੱਲੋਂ ਇਹ ਕਹਿਣਾ ਤੇ ਹੁਣ ਤਾਂ ਸ਼ਾਇਦ ਬੀਜੇਪੀ ਦੀ ਕੇਂਦਰ ਸਰਕਾਰ ਦੇ ਕੰਨਾਂ ਦੇ ਉੱਪਰ ਜੂੰ ਸਰਕ ਪਏ। ਮਿਹਰਬਾਨੀ।